ਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ, ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਮਿੱਤਰੋ, ਅੱਜ ਬਹੁਤ ਜਗ੍ਹਾ ਤੇ ਕਬੱਡੀ ਦੇ ਤਾਕੜੇ ਕੱਪ ਨੇ, ਸੋ ਕਰਦੇ ਹਾਂ ਗੱਲ। ਪਹਿਲਾ ਕਬੱਡੀ ਕੱਪ ਆ ਜੋ ਵਰਲਡ ਕਬੱਡੀ ਕੱਪ ਹੋਣ ਜਾ ਰਿਹਾ ਯੂ ਐਸ ਏ ਦੇ ਵਿੱਚ, ਜਿੱਥੇ ਕਹਿੰਦੇ ਭੂਰੀ ਛੰਨਾ ਵਾਲਾ ਵੀ ਪਹੁੰਚ ਗਿਆ। ਸਿਰੇ ਸਿਰੇ ਦੇ ਮੱਲ, ਸ਼ੀਲੂ ਵਰਗੇ ਸਾਰੇ ਟੌਪ ਟੌਪ ਦੇ ਮੱਲ ਖੇਡਣਗੇ ਮਿੱਤਰੋ। ਅੱਜ ਦੀ ਤਰੀਕ 'ਚ ਇਹ ਟੂਰਨਾਮੈਂਟ ਹੋਵੇਗਾ ਤੇ ਨਾਲ ਹੀ ਬੀੜ ਬਾਬਾ ਬੁੱਢਾ ਸਾਹਿਬ, ਜ਼ਿਲ੍ਹਾ ਤਰਨਤਾਰਨ ਹੋਵੇਗਾ, ਜਿੱਥੇ ਚਾਰ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਹੋਣਗੇ, ਜਿੱਥੇ ਪਹਿਲਾ ਇਨਾਮ ਲੱਖ ਅਤੇ ਦੂਸਰਾ ਇਨਾਮ ਅੱਸੀ ਹਜ਼ਾਰ ਰੱਖਿਆ ਗਿਆ ਮਿੱਤਰੋ, ਤੇ ਬੈਸਟਾਂ ਨੂੰ ਸੋਨੇ ਦੇ ਕੈਂਠਿਆਂ ਨਾਲ ਮਾਨ ਸਨਮਾਨ ਹੋਵੇਗਾ, ਜਿੱਥੇ ਟੀਮਾਂ ਖੇਡਣਗੀਆਂ ਬਾਬਾ ਨਾਮਦੇਵ ਜੀ ਕਲੱਬ ਘੁਮਾਣ, ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਅੰਮ੍ਰਿਤਸਰ, ਬਾਬਾ ਦੀਪ ਸਿੰਘ ਕਬੱਡੀ ਕਲੱਬ ਤੇਜਾ ਸਿੰਘ ਵਾਲਾ, ਜਿੱਥੇ ਏਕਮ ਤੇ ਗੋਪੀ ਦੀ ਟੀਮ ਕਹਿੰਦੇ ਸਿਰਾ ਕਰੂਗੀ ਮਿੱਤਰੋ। ਚੋਟੀ ਚੋਟੀ ਦੇ ਮੱਲ ਉਰੇ ਵੀ ਭਿੜਨਗੇ। ਤੇ ਨਾਲ ਹੀ ਹਰਿਆਣੇ ਦੇ ਵਿੱਚ ਮੁਰਤਜ਼ਾਪੁਰ, ਤਹਿਸੀਲ ਪਿਹੋਵਾ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ ਦੇ ਵਿੱਚ ਵੀ ਕਬੱਡੀ ਦਾ ਤਕੜਾ ਮਹਾਕੁੰਭ ਹੋਣ ਜਾ ਰਿਹਾ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਹੈ ਤੇ ਤੀਸਰਾ ਇਨਾਮ ਇਕੱਤੀ ਹਜ਼ਾਰ ਹੈ। ਬਾਕੀ ਹੋਰ ਵੀ ਪ੍ਰਾਈਜ਼ ਨੇ। ਤੇ ਨਾਲ ਜਿੱਥੇ ਕਹਿੰਦੇ ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਅੱਜ ਦੇ ਦਿਨ ਦਾ ਟੌਪ ਦਾ ਇਹ ਵੀ ਹਰਿਆਣੇ ਦੇ ਵਿੱਚ। ਤੇ ਨਾਲ ਹੀ ਕਹਿੰਦੇ Gokalgarh ਅੰਬਾਲਾ, ਜਿੱਥੇ ਪਹਿਲਾ ਇਨਾਮ ਲੱਖ ਹੈ ਮਿੱਤਰੋ ਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਹੈ। ਬੈਸਟਾਂ ਨੂੰ ਕਹਿੰਦੇ ਫੋਰਡ ਛੱਤੀ ਸੌ ਨਾਲ ਮਾਨ ਸਨਮਾਨ ਹੋਵੇਗਾ। ਅੱਜ ਦੇ ਦਿਨ ਦਾ ਇਹਦਾ ਸਾਰਿਆਂ ਨਾਲੋਂ ਟੌਪ ਦਾ ਕਬੱਡੀ ਕੱਪ ਆ। ਐਨ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ, ਚੋਟੀ ਚੋਟੀ ਦੇ ਮੱਲ ਮਿੱਤਰੋ ਉਰੇ ਪਹੁੰਚਣਗੇ। ਤੇ ਨਾਲ ਹੀ ਰਾਮੂ ਸਿੰਘ ਵਾਲੇ 'ਚ ਅੱਜ ਲਾਸਟ ਦਿਨ ਆ, ਜਿੱਥੇ ਕਬੱਡੀ ਓਪਨ ਦੇ ਦੋ ਖਿਡਾਰੀ ਬਾਹਰੋਂ ਆ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਆ ਮਿੱਤਰੋ। ਬੈਸਟ ਰੇਡਰ ਤੇ ਜਾਫੀ ਲਈ ਇੱਕੀ ਇੱਕੀ ਹਜ਼ਾਰ ਦਾ ਮਾਨ ਸਨਮਾਨ ਹੋਣਗੇ। ਅੱਜ ਇੱਥੇ ਲਾਸਟ ਦਿਨ ਆ। ਬਾਕੀ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਮੈਚ ਹੋਏ ਨੇ। ਤੇ ਨਾਲ ਹੀ ਫਤਿਹਪੁਰ ਬਲਾਚੌਰ ਦੇ ਵਿੱਚ, ਉੱਥੇ ਵੀ ਅੱਜ ਮਿੱਤਰੋ ਲਾਸਟ ਦਿਨ ਹੈ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਹੈ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਆਉਣਾ ਮਿੱਤਰੋ, ਲਾਈਵ ਚੱਲੇਗਾ W W ਇੱਕ ਦੋ ਤਿੰਨ ਲਾਈਵ ਡਾਟ ਇਨ ਤੇ। ਤੇ ਨਾਲ ਹੀ ਮੰਗਲੀ ਰਾਹੋਂ 'ਚ ਵੀ ਅੱਜ ਲਾਸਟ ਦਿਨ ਆ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਰੱਖੇ ਗਏ ਆ। ਪਹਿਲਾ ਇਨਾਮ ਲੱਖ ਅਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਲਈ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਚੱਲੇਗਾ W W ਇੱਕ ਦੋ ਤਿੰਨ ਲਾਈਵ ਡਾਟ ਇਨ ਤੇ। ਇੱਥੇ ਵੀ ਪੰਜਾਬ ਵਾਲੀ ਚੋਟੀ ਚੋਟੀ ਦੇ ਮੱਲ ਭਿੜਨਗੇ। ਤੇ ਨਾਲ ਹੀ ਪਿੰਡ ਘੁਮਾਣ ਦੇ ਵਿੱਚ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ, ਜਿੱਥੇ ਸੱਤਰ ਕਿਲੋ ਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਇਨਾਮ ਇੱਕੀ ਹਜ਼ਾਰ ਹੈ। ਬੈਸਟਾਂ ਨੂੰ ਵਾਸ਼ਿੰਗ ਮਸ਼ੀਨਾਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਕਬੱਡੀ ਸੱਠ ਕਿਲੋ ਦਾ ਇੱਕ ਖਿਡਾਰੀ ਬਾਹਰੋਂ ਆ ਮਿੱਤਰੋ, ਪਹਿਲਾ ਇਨਾਮ ਇੱਕੀ ਹਜ਼ਾਰ ਅਤੇ ਦੂਸਰਾ ਇਨਾਮ ਪੰਦਰਾਂ ਹਜ਼ਾਰ ਹੈ। ਬੈਸਟ ਰੇਡਰ ਤੇ ਜਾਫੀ ਨੂੰ ਰੇਂਜਰ ਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ। ਸੋ ਵਜਨੀ ਕਬੱਡੀ ਖਿਡਾਰੀਆਂ ਦਾ ਵੀ ਬਹੁਤ ਵਧੀਆ ਕਬੱਡੀ ਕੱਪ ਆ, ਕਮੇਟੀ ਵਾਲਿਆਂ ਵੱਲੋਂ ਬਹੁਤ ਵਧੀਆ ਉਪਰਾਲਾ ਕਰਿਆ ਗਿਆ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਹੈ, ਪਿੰਡ ਮੁਰਾਦਪੁਰ ਜੱਟਾਂ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਹੋਵੇਗਾ, ਜਿੱਥੇ ਸੱਦੀਆਂ ਚਾਰ ਕਲੱਬਾਂ ਦੇ ਮੈਚ ਹੋਣਗੇ।
ਜਿੱਥੇ ਪਹਿਲਾ ਇਨਾਮ ਇਕੱਤੀ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਇਨਾਮ ਪੱਚੀ ਹਜ਼ਾਰ ਹੈ। ਬੈਸਟ ਰੇਡਰ ਤੇ ਜਾਫੀ ਲਈ ਐਲ ਸੀ ਡੀਆਂ ਹੋਣਗੀਆਂ। ਨਾਲ ਹੀ ਸੱਦੀਆਂ ਹੋਈਆਂ ਟੀਮਾਂ ਦੇ ਸ਼ੋਅ ਮੈਚ ਵੀ ਹੋਊਗਾ ਅੱਜ ਦੇ ਦਿਨ ਦਾ। ਇਹ ਵੀ ਵਜਨੀ ਕਬੱਡੀ ਖਿਡਾਰੀਆਂ ਲਈ ਤੇ ਦੂਜਿਆਂ ਲਈ ਵਧੀਆ ਕਬੱਡੀ ਕੱਪ ਰੱਖਿਆ ਗਿਆ। ਤੇ ਨਾਲ ਹੀ ਅੱਜ ਕਬੱਡੀ ਦਾ ਮਹਾਕੁੰਭ ਹੋਵੇਗਾ ਬਾਜਪੁਰਾ ਕਬੱਡੀ ਕੱਪ ਅੱਜ, ਜਿੱਥੇ ਕਬੱਡੀ ਓਪਨ ਦੇ ਦੋ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕਵੰਜਾ ਹਜ਼ਾਰ ਅਤੇ ਦੂਸਰਾ ਇਨਾਮ ਇਕਤਾਲੀ ਹਜ਼ਾਰ ਹੈ। ਬੈਸਟਾਂ ਨੂੰ ਸਰਪ੍ਰਾਈਜ਼ ਰੱਖੇ ਜਾਣਗੇ। ਨਾਲ ਹੀ ਕਬੱਡੀ ਪੈਂਹਠ ਕਿਲੋ ਦੇ ਦੋ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਗਿਆਰਾਂ ਹਜ਼ਾਰ ਅਤੇ ਦੂਸਰਾ ਇਨਾਮ ਨੌ ਹਜ਼ਾਰ ਹੈ। ਬੈਸਟਾਂ ਨੂੰ ਸਰਪ੍ਰਾਈਜ਼ ਨੇ। ਕਬੱਡੀ ਬੱਤੀ ਕਿਲੋ ਦੇ ਇੱਕ ਖਿਡਾਰੀ ਬਾਹਰੋਂ, ਜਿੱਥੇ ਪਹਿਲਾ ਇਨਾਮ ਇਕਵੰਜਾ ਸੌ ਹੈ, ਦੂਸਰਾ ਇਨਾਮ ਇਕਤਾਲੀ ਸੌ ਅਤੇ ਬੈਸਟਾਂ ਨੂੰ ਸਰਪ੍ਰਾਈਜ਼ ਨੇ। ਨਾਲ ਹੀ ਬਲਾਸਟਰ ਜੋੜੀ ਦਾ ਵੀ ਉਰੇ ਅਖਾੜਾ ਲੱਗੇਗਾ ਅੱਜ ਦੇ ਦਿਨ ਦਾ। ਇਹ ਵੀ ਵਧੀਆ ਵਜਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਪ੍ਰਾਈਜ਼ ਨੇ। ਸੋ ਵਧੀਆ ਕਬੱਡੀ ਕੱਪ ਹੋਏਗਾ ਅੱਜ ਦੇ ਦਿਨ ਦਾ। ਮਿੱਤਰੋ, ਲਾਸਟ ਕਬੱਡੀ ਕੱਪ ਹੈ ਪਿੰਡ ਬੀਰੋਕੇ ਕਲਾਂ, ਜ਼ਿਲ੍ਹਾ ਮਾਨਸਾ, ਜਿੱਥੇ ਪਹਿਲਾ ਇਨਾਮ ਓਪਨ ਦਾ ਪੰਦਰਾਂ ਹਜ਼ਾਰ ਅਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਹੈ। ਚੱਲੇਗਾ ਕਬੱਡੀ ਅਨਲਿਮਟਿਡ, ਜੋ YouTube ਦਾ ਚੈਨਲ ਹੈ। ਸੋ ਅੱਜ ਬਹੁਤ ਜਗ੍ਹਾ ਤੇ ਮਿੱਤਰੋ ਤਕੜੇ ਤਕੜੇ ਕਬੱਡੀ ਕੱਪ ਸੀ। ਆਪਾਂ ਤੁਹਾਡੇ ਤੱਕ ਅਪਡੇਟ ਪਹੁੰਚਾ ਦਿੱਤੀ ਹੈ। ਟੀਮਾਂ ਬਾਰੇ ਆਪਾਂ ਨੂੰ ਅਪਡੇਟ ਮਿਲੀ, ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਜੇਕਰ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਵੀ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਮੇਰੇ ਵੀਰ ਭਰਾ ਜਿਉਂਦੇ ਵਸਦੇ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਧੰਨਵਾਦ ਜੀ।